ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਭਲਾ ਕਰਦੇ ਕਰਦੇ ਇੱਕ ਦਿਨ ਉਸ ਪਿੰਡ ਵਿੱਚ ਜਾ ਪਹੁੰਚੇ, ਜਿੱਥੇ ਉਹਨਾਂ ਦਾ ਬਹੁਤ ਹੀ ਪਿਆਰਾ ਸੇਵਕ ਰਹਿੰਦਾ ਸੀ। ਉਸ ਦਾ ਨਾਮ ਭਾਈ ਗੁਰਬਚਨ ਸੀ। ਗੁਰੂ ਜੀ ਨੂੰ ਆਪਣੇ ਘਰ ਵੱਲ ਆਉਂਦਾ ਵੇਖ ਭਾਈ ਗੁਰਬਚਨ ਬਹੁਤ ਖੁਸ਼ ਹੋਇਆ ਅਤੇ ਉਹ ਗੁਰੂ ਜੀ ਦਾ ਸਵਾਗਤ ਬੜੀ ਧੂਮ-ਧਾਮ ਨਾਲ ਕਰਨਾ ਚਾਹੁੰਦਾ ਸੀ, ਪਰ ਉਹ ਚਾਹ ਕੇ ਵੀ ਕਰ ਨਹੀਂ ਸਕਦਾ ਸੀ, ਕਿਉਂਕਿ ਉਹ ਬਹੁਤ ਗਰੀਬ ਸੀ। ਉਸ ਦਾ ਘਰ ਮਿੱਟੀ ਦਾ ਬਣਿਆ ਹੋਇਆ ਸੀ ਅਤੇ ਉਸ ਮਿੱਟੀ ਦੇ ਘਰ ਵਿੱਚ ਇੱਕ ਸਧਾਰਨ ਜਿਹਾ ਮੰਜਾ ਪਿਆ ਹੋਇਆ ਸੀ। ਗੁਰੂ ਜੀ ਦਾ ਸਵਾਗਤ ਉਸ ਸੇਵਕ ਨੇ ਬੜੀ ਖੁਸ਼ੀ ਨਾਲ ਆਦਰ ਸਤਿਕਾਰ ਕੀਤਾ ਅਤੇ ਗੁਰੂ ਜੀ ਨੂੰ ਉਸ ਸਧਾਰਨ ਜਿਹੇ ਮੰਜੇ ਉੱਪਰ ਬੈਠਣ ਨੂੰ ਕਿਹਾ। ਗੁਰੂ ਜੀ ਉਸ ਮੰਜੇ ਉੱਪਰ ਬੈਠ ਗਏ ਅਤੇ ਕਿਹਾ ਕਿ ਭਾਈ ਗੁਰਬਚਨ, ਅੱਜ ਦੀ ਰਾਤ ਅਸੀਂ ਤੁਹਾਡੇ ਕੋਲ ਹੀ ਰੁਕਾਂਗੇ ਅਤੇ ਕੱਲ੍ਹ ਨੂੰ ਇੱਥੋਂ ਚਲੇ ਜਾਵਾਂਗੇ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਗੁਰਬਚਨ ਬਹੁਤ ਖੁਸ਼ ਹੋਇਆ ਅਤੇ ਆਪਣਾ ਸਿਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਰੱਖ ਕੇ ਮੱਥਾ ਟੇਕਿਆ। ਭਾਈ ਗੁਰਬਚਨ ਦੇ ਘਰ ਖਾਣ ਨੂੰ ਜ਼ਿਆਦਾ ਕੁਝ ਨਹੀਂ ਸੀ ਅਤੇ ਜੋ ਕੁਝ ਵੀ ਸੀ ਉਹ ਉਸਨੇ ਗੁਰੂ ਜੀ ਦੇ ਸਾਹਮਣੇ ਬੜੇ ਸਤਿਕਾਰ ਨਾਲ ਰੱਖ ਦਿੱਤਾ। ਭਾਈ ਮਰਦਾਨੇ ਨੂੰ ਉਸ ਸੇਵਕ ਉੱਪਰ ਤਰਸ ਆ ਜਾਂਦਾ ਹੈ ਕਿ ਇਹ ਬਹੁਤ ਗਰੀਬ ਹੈ ਅਤੇ ਘਰ ਵਿੱਚ ਖਾਣ ਨੂੰ ਜ਼ਿਆਦਾ ਕੁਝ ਨਹੀਂ ਹੈ ਅਤੇ ਜੋ ਕੁਝ ਵੀ ਸੀ ਉਹ ਇਸਨੇ ਸਾਡੇ ਸਾਹਮਣੇ ਰੱਖ ਦਿੱਤਾ ਹੈ। ਜਦੋਂ ਗੁਰੂ ਜੀ ਅਤੇ ਭਾਈ ਮਰਦਾਨਾ ਪ੍ਰਸ਼ਾਦਾ ਛਕ ਲੈਂਦੇ ਹਨ ਤਾਂ ਗੁਰੂ ਜੀ ਭਾਈ ਮਰਦਾਨੇ ਨੂੰ ਕਹਿੰਦੇ ਹਨ ਕਿ ਭਾਈ ਮਰਦਾਨੇ, ਇਹਨਾਂ ਮਿੱਟੀ ਦੇ ਬਰਤਨਾਂ ਨੂੰ ਤੋੜ ਦਿਓ ਜਿਨ੍ਹਾਂ ਵਿੱਚ ਅਸੀਂ ਪ੍ਰਸ਼ਾਦਾ ਛਕਿਆ ਹੈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਬਹੁਤ ਹੈਰਾਨ ਹੁੰਦਾ ਹੈ ਤੇ ਫਿਰ ਸੋਚਦਾ ਹੈ ਕਿ ਜੇਕਰ ਗੁਰੂ ਜੀ ਨੇ ਮਿੱਟੀ ਦੇ ਬਰਤਨ ਤੋੜਨ ਵਾਸਤੇ ਕਿਹਾ ਹੈ ਤਾਂ ਕੁਝ ਸੋਚ ਸਮਝ ਕੇ ਹੀ ਕਿਹਾ ਹੋਵੇਗਾ। ਉਹ ਮਿੱਟੀ ਦੇ ਬਰਤਨ ਤੋੜ ਦਿੰਦਾ ਹੈ। ਮਿੱਟੀ ਦੇ ਬਰਤਨ ਤੋੜਨ ਤੋਂ ਬਾਅਦ ਭਾਈ ਮਰਦਾਨਾ ਉਸ ਸੇਵਕ ਵੱਲ ਵੇਖਦਾ ਹੈ ਤਾਂ ਉਹ ਸੇਵਕ ਭਾਈ ਮਰਦਾਨੇ ਨੂੰ ਕਹਿੰਦਾ ਹੈ ਕਿ ਮੇਰੇ ਕੋਲ ਜੋ ਕੁਝ ਵੀ ਹੈ ਗੁਰੂ ਜੀ ਦਾ ਦਿੱਤਾ ਹੋਇਆ ਹੀ ਹੈ ਅਤੇ ਜਿਵੇਂ ਤੁਹਾਨੂੰ ਗੁਰੂ ਜੀ ਕਹਿੰਦੇ ਹਨ ਉਵੇਂ ਹੀ ਕਰ ਦਿਓ। ਉਸ ਤੋਂ ਬਾਅਦ ਗੁਰੂ ਜੀ ਜੋ ਵੀ ਬਾਕੀ ਚੀਜ਼ਾਂ ਬਚੀਆਂ ਹੁੰਦੀਆਂ ਹਨ ਉਹਨਾਂ ਨੂੰ ਤੋੜਨ ਵਾਸਤੇ ਕਹਿੰਦੇ ਹਨ ਤੇ ਭਾਈ ਮਰਦਾਨਾ ਉਹਨਾਂ ਚੀਜ਼ਾਂ ਨੂੰ ਵੀ ਤੋੜ ਦਿੰਦੇ ਹਨ। ਅਗਲੇ ਦਿਨ ਗੁਰੂ ਜੀ ਅੰਮ੍ਰਿਤ ਵੇਲੇ ਉਸ ਸੇਵਕ ਨੂੰ ਬੁਲਾਉਂਦੇ ਹਨ ਤੇ ਕਹਿੰਦੇ ਹਨ ਕਿ ਭਾਈ ਗੁਰਬਚਨ, ਕਿ ਅਸੀਂ ਇੱਥੋਂ ਆਪਣਾ ਸਫ਼ਰ ਸ਼ੁਰੂ ਕਰਦੇ ਹੋਏ ਹੁਣ ਇੱਥੋਂ ਜਾ ਰਹੇ ਹਾਂ। ਭਾਈ ਗੁਰਬਚਨ ਗੁਰੂ ਜੀ ਦੀ ਇਹ ਗੱਲ ਸੁਣ ਕੇ ਕਹਿੰਦਾ ਹੈ ਕਿ ਹੇ ਗੁਰੂ ਜੀ, ਆਪ ਜੀ ਨੇ ਇਸ ਗਰੀਬ ਦੇ ਘਰ ਵਿੱਚ ਆਪਣੇ ਪਵਿੱਤਰ ਚਰਨ ਪਾਏ ਹਨ ਅਤੇ ਇਹ ਥਾਂ ਭਾਗਾਂ ਵਾਲੀ ਬਣ ਗਈ ਹੈ, ਪਰ ਮੇਰੀ ਇੱਕ ਬੇਨਤੀ ਹੈ ਕਿ ਗੁਰੂ ਜੀ, ਮੈਂ ਕੁਝ ਦੂਰ ਤੱਕ ਤੁਹਾਡੇ ਨਾਲ ਤੁਹਾਡੇ ਸਫ਼ਰ ਦਾ ਹਿੱਸਾ ਬਣਨਾ ਚਾਹੁੰਦਾ ਹਾਂ।
ਤਾਂ ਕਿ ਕੁਝ ਸਮਾਂ ਆਪ ਜੀ ਨਾਲ ਹੋਰ ਬਿਤਾ ਸਕਾਂ। ਤੇ ਜਦੋਂ ਗੁਰੂ ਜੀ, ਭਾਈ ਮਰਦਾਨਾ ਤੇ ਉਹ ਸੇਵਕ ਤੁਰਨ ਲੱਗਦੇ ਹਨ ਤਾਂ ਗੁਰੂ ਜੀ ਭਾਈ ਮਰਦਾਨੇ ਨੂੰ ਕਹਿੰਦੇ ਹਨ ਕਿ ਭਾਈ ਮਰਦਾਨੇ, ਇਹ ਮਿੱਟੀ ਦਾ ਘਰ ਵੀ ਤੋੜ ਦਿਓ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਬਹੁਤ ਹੈਰਾਨ ਹੁੰਦਾ ਹੈ। ਭਾਈ ਮਰਦਾਨੇ ਨੇ ਪਿਛਲੀ ਵਾਰ ਤਾਂ ਨਹੀਂ ਪੁੱਛਿਆ ਸੀ, ਪਰ ਇਸ ਵਾਰ ਤਾਂ ਭਾਈ ਮਰਦਾਨਾ ਗੁਰੂ ਜੀ ਨੂੰ ਪੁੱਛ ਹੀ ਲੈਂਦਾ ਹੈ ਕਿ ਗੁਰੂ ਜੀ, ਕਿ ਇਹ ਬਹੁਤ ਗਰੀਬ ਹੈ, ਇਸ ਦੇ ਕੋਲ ਕੁਝ ਨਹੀਂ ਹੈ ਅਤੇ ਜੋ ਕੁਝ ਵੀ ਸੀ ਉਹ ਅਸੀਂ ਤੋੜ ਦਿੱਤਾ ਹੈ ਤੇ ਹੁਣ ਇਸ ਗਰੀਬ ਕੋਲ ਇੱਕ ਘਰ ਹੀ ਬਚਿਆ ਹੈ ਤੇ ਉਹ ਵੀ ਤੁਸੀਂ ਤੋੜਨ ਵਾਸਤੇ ਕਹਿ ਰਹੇ ਹੋ। ਜੇਕਰ ਇਸ ਗਰੀਬ ਦਾ ਉਹ ਘਰ ਅਸੀਂ ਤੋੜ ਦੇਵਾਂਗੇ ਤਾਂ ਇਹ ਕਿੱਥੇ ਰਹਿਣਗੇ? ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਭਾਈ ਗੁਰਬਚਨ ਕਹਿੰਦਾ ਹੈ ਕਿ ਭਾਈ ਮਰਦਾਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੇਰੇ ਕੋਲ ਜੋ ਕੁਝ ਵੀ ਹੈ ਗੁਰੂ ਜੀ ਦਾ ਦਿੱਤਾ ਹੋਇਆ ਹੀ ਹੈ ਅਤੇ ਜਿਵੇਂ ਤੁਹਾਨੂੰ ਗੁਰੂ ਜੀ ਕਹਿੰਦੇ ਹਨ ਉਵੇਂ ਹੀ ਕਰ ਦਿਓ। ਭਾਈ ਗੁਰਬਚਨ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਉਸ ਦੇ ਘਰ ਨੂੰ ਤੋੜ ਦਿੰਦਾ ਹੈ। ਘਰ ਤੋੜਨ ਤੋਂ ਬਾਅਦ ਗੁਰੂ ਜੀ, ਭਾਈ ਮਰਦਾਨਾ ਤੇ ਉਹ ਸੇਵਕ ਸਫ਼ਰ ਉੱਤੇ ਤੁਰ ਪੈਂਦੇ ਹਨ। ਤੇ ਜਦੋਂ ਸ਼ਾਮ ਪੈ ਜਾਂਦੀ ਹੈ ਤਾਂ ਗੁਰੂ ਜੀ ਭਾਈ ਗੁਰਬਚਨ ਨੂੰ ਕਹਿੰਦੇ ਹਨ ਕਿ ਭਾਈ ਗੁਰਬਚਨ, ਹੁਣ ਸ਼ਾਮ ਹੋ ਗਈ ਹੈ, ਤੁਸੀਂ ਵਾਪਸ ਆਪਣੇ ਘਰ ਚਲੇ ਜਾਓ ਅਤੇ ਜੋ ਕੰਮ ਰਹਿ ਰਿਹਾ ਹੈ ਉਸ ਨੂੰ ਜਾ ਕੇ ਪੂਰਾ ਕਰੋ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਗੁਰਬਚਨ ਗੁਰੂ ਜੀ ਨੂੰ ਮੱਥਾ ਟੇਕਦਾ ਹੈ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਚੱਲ ਪੈਂਦਾ ਹੈ। ਜਦੋਂ ਭਾਈ ਗੁਰਬਚਨ ਆਪਣੇ ਘਰ ਆਉਂਦਾ ਹੈ ਤੇ ਦੇਖਦਾ ਹੈ ਕਿ 2 ਫੁੱਟੀ ਕੰਧ ਹਜੇ ਵੀ ਖੜੀ ਹੈ। ਉਹ ਸੋਚਦਾ ਹੈ ਕਿ ਸ਼ਾਇਦ ਭਾਈ ਮਰਦਾਨਾ ਇਸ ਨੂੰ ਢਾਉਣਾ ਭੁੱਲ ਗਏ ਹਨ। ਭਾਈ ਗੁਰਬਚਨ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿ ਕੇ ਉਸ ਕੰਧ ਨੂੰ ਢਾਉਣ ਲੱਗਦਾ ਹੈ ਤੇ ਜਦੋਂ ਉਸ ਕੰਧ ਨੂੰ ਢਾਹ ਦਿੰਦਾ ਹੈ, ਕੀ ਵੇਖਦਾ ਹੈ ਕਿ ਕੰਧ ਦੇ ਥੱਲੇ ਧਰਤੀ ਉੱਤੇ ਥਾਂ ਬਹੁਤ ਹੀ ਕਮਜ਼ੋਰ ਅਤੇ ਖੋਖਲਾ ਹੁੰਦਾ ਹੈ ਅਤੇ ਜਦੋਂ ਉਸ ਥਾਂ ਨੂੰ ਭਾਈ ਗੁਰਚਰਨ ਸਾਫ਼ ਕਰਦਾ ਹੈ ਤਾਂ ਉਸ ਦੇ ਵਿੱਚੋਂ ਸੋਨੇ ਦੀ ਖਾਣ ਨਿਕਲਦੀ ਹੈ। ਭਾਈ ਗੁਰਬਚਨ ਇਹ ਸੋਨੇ ਦੀ ਖਾਣ ਦੇਖ ਕੇ ਬਹੁਤ ਖੁਸ਼ ਹੁੰਦਾ ਹੈ ਅਤੇ ਸੋਚਦਾ ਹੈ ਕਿ ਉਹ ਇੰਨੇ ਸਾਲਾਂ ਤੋਂ ਇੱਕ ਸੋਨੇ ਦੇ ਖਾਣ ਉੱਪਰ ਹੀ ਰਹਿ ਰਿਹਾ ਸੀ। ਉਸ ਸੇਵਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਕੌਤਕ ਦੀ ਹੁਣ ਸਮਝ ਆਈ। ਗੁਰੂ ਜੀ ਦੇ ਆਸ਼ੀਰਵਾਦ ਨਾਲ ਉਸ ਦੀ ਜ਼ਿੰਦਗੀ ਬਦਲ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਜਦੋਂ ਵੀ ਸਾਡੇ ਨਾਲ ਕੋਈ ਬੁਰਾ ਕਰਦਾ ਹੈ ਤਾਂ ਉਹ ਸਾਡੇ ਚੰਗੇ ਲਈ ਹੀ ਕਰਦਾ ਹੈ।
ਇਸ ਕਰਕੇ ਸਾਨੂੰ ਮੁਸੀਬਤ ਆਉਣ ਤੇ ਕਦੇ ਵੀ ਢੇਰੀ ਨਹੀਂ ਢਾਉਣੀ ਚਾਹੀਦੀ ਅਤੇ ਨਾ ਹੀ ਰੱਬ ਨੂੰ ਕੋਸਣਾ ਚਾਹੀਦਾ ਹੈ, ਬਲਕਿ ਪਰਮਾਤਮਾ ਦਾ ਭਾਣਾ ਮਿੱਠਾ ਮੰਨ ਕੇ ਉਸ ਮੁਸੀਬਤ ਨਾਲ ਲੜਨ ਦਾ ਬਲ ਮੰਗਣਾ ਚਾਹੀਦਾ ਹੈ। ਪਰਮਾਤਮਾ ਜੋ ਵੀ ਕਰਦਾ ਹੈ, ਸਾਡੇ ਚੰਗੇ ਲਈ ਹੀ ਕਰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ।